ਇਹ ਜਿਹੜੀ ਇੱਕ FIR ਜਿਹੜੀ ਆ ਪਹਿਲਾਂ ਦਿਸਟਰ ਹੋਈ ਸੀ ਕੁਝ ਟਰਾਲੀਆਂ ਦੇ ਵਿੱਚ ਸ਼ੈਂਪੂ ਆ ਬਾਰਡਰ ਤੋਂ ਟਰਾਲੀਆਂ ਜਿਹੜੀਆਂ ਮਿਲੀਆਂ ਸੀ ਉਹਨਾਂ ਦੇ ਕੁਝ ਟਰਾਲੀਆਂ ਦੇ ਪਾਰਟ ਜਿਹੜੇ ਨਾਦੇ ਦੇ ਵਿੱਚੋਂ ਮਿਲੇ ਸੀ ਕਸਾਨਾ ਨੇ ਜਿੱਦੋਂ ਕੰਪਲੇਂਟ ਕੀਤੀ ਇਹਨਾਂ ਦੇ ਵਿਰਖਾ ਕੀਤੀ ਅਫਸਰ ਨੇ ਕਿ ਕੰਮ ਕੀਤਾ ਇਹਨਾਂ ਦੀ ਮੰਗ ਸੀ ਕਿ ਕਾਪੂ ਸੰਕਤ ਜਿਹੜਾ ਮਜੂਦਾ ਐਮਸੀਸੀ ਉਹਦੇ ਹਟਵੰਡੇ ਉੱਪਰ FIR ਕੀਤੀ ਜਾਵੇ ਕਿਉਂਕਿ ਉਹਦੀ ਦੁਕਾਨ ਦੇ ਵਿੱਚੋਂ ਟਰਾਲੀਆਂ ਦੇ ਪਾਰਟ ਜਿਹੜੇ ਮਿਲੇ ਸੀ ਜੋ ਸਾਨੂੰ ਉੱਪਰ ਹੁਕਮ ਹੋਇਆ ਸੀ ਐਫਆਈਆਰ ਜਿਹੜੀ ਲਾਂਚ ਕਰ ਦਿੱਤੀ ਉਸ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਇੱਕ ਟਰਾਲੀ ਹੋਰ ਮਿਲ ਗਈ ਸੀ ਪਾਸ सदर ਨਾਪੇ ਦੇ ਏਰੀਆ ਦੇ ਵਿੱਚੋਂ ਪਿੰਡ ਦੇ ਵਿੱਚ ਇੱਥੇ ਖੇਤਾਂ ਦੇ ਵਿੱਚ ਲਵਾਰ ਟਰਾਲੀ ਖੜੀ ਸੀ ਇਹਨਾਂ ਨੇ ਬਾਅਦ ਇੱਕ ਹੋਰ ਐਪਲੀਕੇਸ਼ਨ ਦਿੱਤੀ ਵੀ ਸਾਡੀ ਜਿਹੜੀ ਉਹ ਟਰਾਲੀ ਜਿਹੜੀ ਆ ਉਹ ਅੰਬਰਸਰ ਏਰੀਆ ਦੀ ਟਰਾਲੀ ਆ ਤੇ ਉਹ ਵੀ ਨਾਪੇ ਦੇ ਵਿੱਚੋਂ ਰਿਕਵਰ ਹੋਈ ਆ ਉਹਦੇ ਉੱਪਰ ਵੀ ਇੱਕ ਐਫਆਈਆਰ ਜਿਹੜੀ ਪੱਪੂ ਦੇ ਉੱਪਰ ਹੀ ਐਫਆਈਆਰ ਕੀਤੀ ਜਾਵੇ ਅਸੀਂ ਇਹਨਾਂ ਨੂੰ ਕਿਹਾ ਆਪਣੀ ਐਪਲੀਕੇਸ਼ਨ ਦੇ ਦਿਓ ਅਸੀਂ ਕੋਤੇ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਸਾਮਣੇ ਆਊਗਾ ਅਸੀਂ ਕੈਮਰੇ ਵਗੈਰਾ ਦੇਖਾਂਗੇ ਜੋ ਵੀ ਇਹਦੇ ਪਿੱਛੇ ਹੈਗਾ ਉਹਦੇ ਤੇ ਐਫਆਈਆਰ ਜ਼ਰੂਰ ਕਰਾਂਗੇ ਪਰ ਇਹਨਾਂ ਨੇ ਉਤਰਨੇ ਸਾਨੂੰ ਰੋਜ਼ ਮਤਲਬ ਇਹੀ ਕਹਿੰਦੇ ਨੇ ਕਿ ਅਸੀਂ ਧਰਨਾ ਲਗਾਵਾਂਗੇ ਧਰਨਾ ਲਾਵਾਂਗੇ ਜਾਂ ਪੱਪੂ ਦੇ ਉੱਪਰ ਜਲਦੀ ਤੋਂ ਜਲਦੀ ਐਫਆਈਆਰ ਕੀਤੀ ਜਾਵੇ ਫਿਰ ਪੱਪੂ ਨੇ ਜਿਹੜੀ ਸੂਰਤ ਤੇ ਐਫਆਈਆਰ ਹੋ ਗਈ ਉਹਨੇ ਜ਼ਮਾਨਤ ਲਾਤੀ ਕੋਰਟ ਦੇ ਵਿੱਚ ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ ਹੁਣ ਇਹ ਕਹਿੰਦੇ ਪੱਪੂ ਦੀ ਅਰੇਸਟ ਪਾਈ ਜਾਵੇ ਪੱਪੂ ਨੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਉਹ ਚੈਨ ਕਰ ਲਈ ਆ ਉਹ ਵੀ ਇੱਕ ਤਰ੍ਹਾਂ ਦੀ ਅਰੇਸਟ ਹੁੰਦੀ ਆ ਕੋਕੇ ਪੋਰਟ ਦੇ ਆਰਡਰ ਹੋ ਗਏ ਉਹਨੂੰ ਜ਼ਮਾਨਤ ਦੇ ਜ਼ਮਾਨਤ ਤੋਂ ਬਾਅਦ ਅੱ피 ਉਹਦੀ ਰੈਪਸ ਨਹੀਂ ਪਾ ਸਕਦੇ ਅੱਜ ਕਿਸਾਨਾਂ ਨੇ ਸਾਰਿਆਂ ਨੇ ਇੱਥੇ ਪੰਜ ਛੇ ਸੌ ਜਾਣੇ ਇੱਥੇ ਆਏ ਹੋਏ ਆ ਇਹਨਾਂ ਨੇ ਇੱਕ ਧਰਨਾ ਮੇਰੇ ਆਫਿਸ ਦੇ ਬਾਹਰ ਲਗਾਇਆ ਹੋਇਆ ਆ ਜਦੋਂ ਮੈਂ ਆਫਿਸ ਤੋਂ ਜਦੋਂ ਮੈਂ ਕਹੇਰੇ ਆਈ ਆ ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ ਭਰਾਵਾਂ ਨੂੰ ਕਿ ਇਧਰ ਵੀ ਇੱਕੋ ਹੀ ਰਸਤਾ ਹੈ ਆਉਣ ਜਾਣ ਦਾ ਤੁਸੀਂ ਇਹ ਰਸਤਾ ਨਾ ਬਲੌਕ ਕਰੋ ਉਹਨਾਂ ਦਾ ਰਸਤਾ ਛੱਡ ਦਿਓ ਬਾਕੀ ਤੁਸੀਂ ਆਪਣਾ ਟਰਨ ਆ ਪੀਸਫੁਲੀ ਲਗਾ ਸਕਦੇ ਹੋ ਕੋਈ ਰੋਕ ਟੋਕੜੀ ਤੁਸੀਂ ਇਹਨਾਂ ਨੂੰ ਪਰ ਇਹਨਾਂ ਨੇ ਮੈਨੂੰ ਕਿਹਾ ਮੈਡਮ ਤੁਸੀਂ ਆਫਿਸ ਚਲੇ ਜੂ ਤੁਸੀਂ ਇਹਨਾਂ ਦਾ ਰਸਤਾ ਛੱਡ ਦਾਂਗੇ ਤੁਹਾਡੀ ਜਿਹੜੀ ਗੱਡੀ ਆਉਣ ਜਾਣ ਦੀ ਪਬਲਿਕ ਦੀ ਔਰ ਤੁਹਾਡੀ ਹੋ ਚੁੱਕੀ ਜਦੋਂ ਮੇਰੀ ਗੱਡੀ ਅੰਦਰ ਆ ਗਈ ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਉੱਥੇ ਬਿਠਾਤਾ ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਕਨ ਪਾਇਆ ਫਿਰ ਇਹਨਾਂ ਨੇ ਗੱਡੀ ਦੇ ਅੱਗੇ ਲੰਮੇ ਪੈ ਗਏ ਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਜਦੋਂ ਤੇ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ ਮੇਰਾ ਜੁੜਾ ਤੱਕ ਇਹਨਾਂ ਨੇ ਪਟਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਇੱਕ ਖਾਨਾ ਦੇ ਪੇਸ ਦੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ ਮੈਂ ਕੀ ਇਹਦੇ ਤੇ ਕਾਰਵਾਈ ਹੈ ਜਿਹੜੀ ਅਮਲ ਚ ਲਿਆਂਦੀ ਜਾਊਗੀ ਤੁਹਾਡੀਆਂ ਵਦਿੱਕੀ ਕੀਤੀ ਇਹਨਾਂ ਨੇ ਐ ਤੇ ਬੋਲ ਦਿੱਤਾ ਮੈਂ ਜਿੰਨੇ ਵੀ ਜੋ ਵੀ ਇਹਨਾਂ ਤੇ ਕਾਰਵਾਈ ਬਣੂਗੀ ਮੈਂ ਉਹਨਾਂ ਤੇ ਜ਼ਰੂਰ ਐਕਸ਼ਨ ਕਰਵਾਉਂਗੀ ਕਿਉਂਕਿ ਮੈਂ ਖੁਦ ਬਿਆਨ ਲਿਖਾਉਂਗੀ ਮੈਂ ਖੁਦ ਮੌਕੇ ਤੇ ਦੇ ਕਿਸੇ ਹੋਰ ਦੰਦਾ ਤਾਂ ਵੀ ਆਪਾਂ ਕਹਿ ਲੈਂਦੇ ਕਿ ਸ਼ਾਇਦ ਉਹ ਝੂਠ ਬੋਲ ਰਿਹਾ ਹੈ ਪਰ ਮੈਂ ਖੁਦ ਮੌਕੇ ਤੇ ਗਈ ਸੀ ਖੁਦ ਇਹਨਾਂ ਨਾਲ ਗੱਲ ਕਰਨ ਗਈ ਸੀ ਇਹਨਾਂ ਨੇ ਸਾਫ਼ ਮਨਾਂ ਕੀਤਾ ਅਸੀਂ ਨਹੀਂ ਗੱਲ ਕਰਨੀ ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣ ਦੇਣੀ ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਕੇ ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ ਜੂੜਾ ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿੰਨੇ ਖਿੱਚਿਆ ਔਰ ਉਲਟਾ ਥਾੜ ਦੇਤੇ ਨਾਰੇ ਲਗਾ ਰਹੇ ਵੀ ਪੂਲ ਸੂਰਬਾਤ